ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jaspreet Punjabi boutique channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਬਣਾਉਣ ਲੱਗੇ ਹਾਂ ਘੇਰੇ ਦਾ ਡਿਜ਼ਾਈਨ। ਤੇ ਸਾਰਿਆਂ ਨਾਲੋਂ ਪਹਿਲਾਂ ਜੀ ਇੱਕ ਰਿਕੁਐਸਟ ਆ, ਇੱਕ ਆਪਣਾ ਚੈਨਲ ਹੋਰ ਆ, ਜਸਪ੍ਰੀਤ ਮਲਟੀ ਕੁਕਿੰਗ ਚੈਨਲ ਆ। ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਪਿਆਰ ਦਿੱਤਾ, ਉਸੇ ਤਰ੍ਹਾਂ ਹੀ ਉਸ ਚੈਨਲ ਨੂੰ ਵੀ ਸਪੋਰਟ ਕਰੋ ਜੀ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਸਾਰੇ ਜਣੇ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਜਿਹੜੇ ਜਿਹੜੇ ਸਬਸਕ੍ਰਾਈਬਰ ਮੇਰੇ ਇਸ ਵੀਡੀਓ ਤੇ ਮੈਨੂੰ ਵੇਖਦੇ ਆ, ਫੋਲੋ ਕਰਦੇ ਆ, ਉਸ ਤੇ ਵੀ ਦੇਖੋ ਜੀ। ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਆ। ਤੇ ਆਪਣਾ ਨਾ ਪ੍ਰਿੰਟਡ ਸੂਟ ਆ, ਆਲ ਓਵਰ ਸੂਟ ਆ, ਤੇ ਇਹਦੇ ਨਾਲ ਆਪਾਂ ਆਹ ਵਾਈਟ ਕਲਰ ਦਾ ਕੱਪੜਾ ਲਗਾ ਕੇ ਤੇ ਆਹ ਵਾਲੀ ਲਾਉਣੀ ਨਾਲ ਲੈਸ, ਡਿਜ਼ਾਈਨ ਕਰਨਾ। ਤੇ ਇਹਨੂੰ ਆਪਾਂ ਨਾ ਪੇਸਟਿੰਗ ਪੇਪਰ ਲਾ ਕੇ ਇੱਕ ਸਾਈਡ ਤੇ ਇਸ ਤਰ੍ਹਾਂ ਪ੍ਰੈਸ ਕਰ ਲਿਆ, ਤੇ ਇਹਦੇ ਨਾਲ ਵੀ ਆਪਾਂ ਪੇਸਟਿੰਗ ਪੇਪਰ ਲਾ ਲਿਆ ਜੀ। ਇਹਦੇ ਵੀ ਆਪਾਂ ਘੇਰੇ ਦੇ ਹੇਠਾਂ ਪੇਸਟਿੰਗ ਪੇਪਰ ਲਾ ਲਿਆਂਦਾ। ਤੇ ਇਹ ਆਪਾਂ ਡਿਜ਼ਾਈਨ ਬਣਾਉਣੇ ਆ। ਪਹਿਲਾਂ ਕਮੀਜ਼ ਦਾ ਅਗਲਾ ਪਿਛਲਾ ਪਾਸਾ ਲਾਹ ਲਿਆ, ਕਟਿੰਗ ਨਹੀਂ ਕੀਤੀ ਮੋਢਿਆਂ ਦੀ। ਜੇ ਤੁਸੀਂ ਇਸ ਤਰ੍ਹਾਂ ਦੇ ਡਿਜ਼ਾਈਨ ਬਣਾਉਣੇ ਆ, ਹੋ ਸਕੇ ਤਾਂ ਪਹਿਲਾਂ ਹੀ ਡਿਜ਼ਾਈਨ ਬਣਾਇਆ ਕਰੋ, ਕਿਉਂਕਿ ਕਟਿੰਗ ਕਰਕੇ ਬਾਅਦ ਵਿੱਚ ਡਿਜ਼ਾਈਨ ਬਣਾਉਣਾ ਔਖਾ ਹੋ ਜਾਂਦਾ ਜੀ। ਤੇ ਇਸ ਤਰ੍ਹਾਂ ਨਾ ਆਪਾਂ ਸਕੇਲ ਲੈ ਲਿਆ, ਤੇ ਇਹਦੇ ਹੁਣ ਆਪਾਂ ਨਾ ਇਧਰੋਂ ਨਿਸ਼ਾਨ ਛੱਡਾਂਗੇ 2 ਇੰਚ ਦਾ ਜੀ, ਹੇਠਾਂ ਤੋਂ ਇਸ ਤਰ੍ਹਾਂ 2 ਇੰਚ ਦਾ। ਇਸ ਤਰ੍ਹਾਂ 2 ਇੰਚ ਤੇ ਨਿਸ਼ਾਨ ਲਾ ਲਾਂਗੇ। ਲੰਮੀ ਲਾਈਨ ਲਾ ਲੈਂਦੇ ਇਹਦੇ ਤੇ। ਲੰਮੀ ਲਾਈਨ ਲਾ ਲਈ ਆ, ਦੇਖੋ ਜੀ। ਤੇ ਹੁਣ ਆਪਾਂ ਜਿਹੜੇ ਆਹ ਵਾਲੇ ਬਣਾਉਣੇ ਆ, ਇਹਦੇ ਉੱਤੇ ਕੱਟ ਬਣਾਉਣੇ ਆ, ਉਹ ਵੀ ਆਪਾਂ 2-2 ਇੰਚ ਤੇ ਹੀ ਬਣਾਉਣੇ ਆ। ਉਹਨਾਂ ਦਾ ਵੀ 2-2 ਇੰਚ ਸਪੇਸ ਛੱਡਾਂਗੇ। ਇਸ ਤਰ੍ਹਾਂ 2-2 ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ। ਥੋੜਾ ਜਿਹਾ ਸਕੇਲ ਉਰਾਂ ਕਰ ਲੈਣੇ ਲਾਈਨ ਤੋਂ, ਇਸ ਤਰ੍ਹਾਂ 2 ਤੇ। ਇਸ ਤਰ੍ਹਾਂ ਨਾ ਸਾਰੇ ਦੇ ਵਿੱਚ ਆਪਾਂ 2-2 ਇੰਚ ਦਾ ਸਪੇਸ ਛੱਡ ਕੇ ਨਿਸ਼ਾਨ ਲਾ ਲੈਣੇ ਆ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਜ਼ਿਆਦਾ ਵੀ ਛੱਡ ਸਕਦੇ ਹੋ, ਵੱਡੇ ਵੀ ਰੱਖ ਸਕਦੇ ਹੋ ਇਸ ਤੋਂ, ਪਰ ਆਪਾਂ 2 ਇੰਚ ਤੇ ਹੀ ਰੱਖਾਂਗੇ ਜੀ। ਇੱਧਰ ਵੀ ਲਾ ਲੈਂਦੇ ਹਾਂ, ਇਸੇ ਤਰ੍ਹਾਂ ਹੀ ਮੂਹਰੇ ਨਿਸ਼ਾਨ ਲਾ ਲਾਂਗੇ ਇੱਕ ਵਾਰੀ ਇਹਦੀ ਸੇਧ ਨੂੰ, ਇਸ ਤਰ੍ਹਾਂ ਲਾ ਲਾਂਗੇ ਨਿਸ਼ਾਨ।
ਹੁਣ ਆਪਾਂ ਕਰ ਦਿੰਦੇ ਹਾਂ ਕਟਿੰਗ ਇਹਦੀ। ਇਹਨਾਂ ਨੂੰ ਇਸ ਤਰ੍ਹਾਂ ਨਾ ਇੱਥੋਂ ਨਿਸ਼ਾਨ ਤੱਕ, ਜਿਸ ਤਰ੍ਹਾਂ ਆਪਾਂ ਲੰਮੀ ਲਾਈਨ ਲਾਈ ਆ, ਉੱਥੋਂ ਤੱਕ ਕੱਟ ਕਰਨੀ। ਇਸ ਤਰ੍ਹਾਂ ਆਪਾਂ ਕੱਟ ਲਾ ਲਏ ਇਹਦੇ। ਹੁਣ ਤੁਹਾਨੂੰ ਦੱਸਦੇ ਅੱਗੇ। ਇਸ ਤਰ੍ਹਾਂ ਆਪਾਂ ਸਾਰੇ ਟੱਕ ਲਗਾ ਲਏ। ਹੁਣ ਇਹਨੂੰ ਨਾ ਇਸ ਤਰ੍ਹਾਂ ਐਵੇਂ ਫੋਲਡ ਕਰਨਾ, ਐਵੇਂ ਕਰਕੇ ਇਧਰਲੀ ਸਾਈਡ ਤੋਂ ਆਪਾਂ ਲੱਗਾਂਗੇ ਫੋਲਡ ਕਰਨ। ਇਸ ਤਰ੍ਹਾਂ, ਫਿਰ ਇਹਨੂੰ ਇਹਦੇ ਉੱਪਰ ਇਸ ਤਰ੍ਹਾਂ, ਭਾਵੇਂ ਇਧਰੋਂ ਐਵੇਂ ਮੋੜ ਲਓ, ਜਿਵੇਂ ਤੁਹਾਨੂੰ ਸੌਖਾ ਲੱਗਦਾ ਉਸ ਤਰ੍ਹਾਂ ਮੋੜ ਲਓ। ਤੇ ਇਹਦੇ ਉੱਪਰ ਲਾ ਦਾਂਗੇ ਸਿਲਾਈ। ਜਿਸ ਪਾਸੇ ਨੂੰ ਤੁਸੀਂ ਇੱਕ ਵਾਰ ਨੂੰ ਮੋੜਿਆ ਤੇ ਦੂਸਰੀ ਵਾਰੀ ਵੀ ਉਸ ਪਾਸੇ ਨੂੰ ਦੂਸਰਾ ਵੀ ਕਟਾ ਉਸੇ ਪਾਸੇ ਨੂੰ ਮੋੜਨਾ। ਇਸ ਤਰ੍ਹਾਂ ਇਹਨਾਂ ਦੇ ਉੱਪਰ ਲਾ ਲਾਂਗੇ ਆਪਾਂ ਸਿਲਾਈ ਜੀ, ਸਾਰਿਆਂ ਨੂੰ ਮੋੜ ਕੇ। ਬਹੁਤ ਸੋਹਣਾ ਡਿਜ਼ਾਈਨ ਬਣ ਜਾਂਦਾ ਜੀ। ਇਸ ਤਰ੍ਹਾਂ ਨਾ ਸਾਰੇ ਕਟਾਂ ਆਪਾਂ ਮੋੜਦੇ ਜਾਵਾਂਗੇ। ਇਸ ਤਰ੍ਹਾਂ ਨਾ ਆਪਾਂ ਸਾਰੇ ਕਟਾਂ ਜਿਹੜੇ ਮੋੜ ਲਏ।
ਹੁਣ ਇਹਨੂੰ ਆਪਾਂ ਐਵੇਂ ਸਿੱਧਾ ਕਰ ਲੈਂਦੇ ਹਾਂ। ਹੁਣ ਇਸ ਤਰ੍ਹਾਂ ਨਾ ਆਪਾਂ ਜਿਹੜਾ ਪੇਸਟਿੰਗ ਪੇਪਰ ਲਾ ਕੇ ਕੱਪੜਾ ਤਿਆਰ ਕੀਤਾ ਸੀ ਵਾਈਟ ਕਲਰ ਦਾ, ਉਹਨੂੰ ਇੱਥੇ ਹੇਠਾਂ ਰੱਖ ਲਿਆ ਤੇ ਇਹਦੇ ਉੱਪਰ ਲਾਵਾਂਗੇ ਇਸ ਤਰ੍ਹਾਂ ਸਿਲਾਈ। ਇੱਕ ਵਾਰੀ ਆਪਾਂ ਸਿੱਧੀ ਸਿਲਾਈ ਲਾ ਲਾਂਗੇ। ਸਪੇਸ ਤੁਸੀਂ ਆਪਦੀ ਮਰਜ਼ੀ ਨਾਲ ਵੱਧ ਘੱਟ ਰੱਖ ਸਕਦੇ ਹੋ, ਪਰ ਧਿਆਨ ਰੱਖਣਾ ਵੀ ਸਪੇਸ ਇੱਕੋ ਜਿਹੀ ਹੋਣੀ ਚਾਹੀਦੀ ਹੈ, ਕਿਤੋਂ ਇਹ ਨਾ ਹੋਵੇ ਵੀ ਕਿਤੋਂ ਵੱਧ ਤੇ ਕਿਤੋਂ ਘੱਟ ਹੋ ਜੇ, ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ। ਇਹਦੇ ਉੱਪਰ ਹੁਣ ਆਪਾਂ ਸਿਲਾਈ ਲਾ ਲਾਂਗੇ। ਸਿਲਾਈ ਲੱਗ ਗਈ ਆਪਣੀ। ਹੁਣ ਆਪਾਂ ਇਹਨਾਂ ਦੇ ਉੱਤੇ ਲਾ ਲਾਂਗੇ, ਕਟਾਵਾਂ ਦੇ ਉੱਤੇ ਸਿਲਾਈ। ਇਹ ਵਖਾ ਆਪਾਂ ਥੋੜਾ ਜਿਹਾ ਬਰੀਕ ਕਰ ਲਾਂਗੇ ਇਸ ਤਰ੍ਹਾਂ। ਜਿਸ ਸ਼ੇਪ ਦੇ ਆਪਣੇ ਕਟਾਂ, ਉਸ ਸ਼ੇਪ ਦੇ ਵਿੱਚ ਆਪਾਂ ਸਿਲਾਈ ਲਾ ਲਾਂਗੇ। ਇਸ ਤਰ੍ਹਾਂ ਸਾਰਿਆਂ ਦੇ ਉੱਪਰ ਹੌਲੀ ਹੌਲੀ ਸਿਲਾਈ ਲਾ ਲਾਂਗੇ। ਬਹੁਤ ਹੀ ਸੌਖਾ ਡਿਜ਼ਾਈਨ ਆ। ਪ੍ਰਿੰਟਡ ਸੂਟ ਨੂੰ ਇਸ ਤਰ੍ਹਾਂ ਆਪਾਂ ਡਿਜ਼ਾਈਨ ਕਰਕੇ ਸੋਹਣਾ ਬਣਾ ਸਕਦੇ ਹਾਂ ਜੀ।
ਇਸ ਤਰ੍ਹਾਂ ਹੁਣ ਇੱਕ ਵਾਰੀ ਤਾਂ ਆਪਣਾ ਡਿਜ਼ਾਈਨ ਬਣ ਗਿਆ ਇੱਦਾਂ। ਹੁਣ ਇਹਦੇ ਉੱਤੇ ਲਾਉਣੀ ਹੈ ਲੈਸ। ਉਹ ਆਪਾਂ ਨਾ ਹੁਣ ਧਾਗਾ ਇਹਦੇ ਨਾਲ ਦਾ ਪਾ ਲੈਂਦੇ ਹਾਂ, ਲੈਸ ਨਾਲ ਦਾ। ਹੁਣ ਆਪਾਂ ਲੈਸ ਨਾਲ ਦਾ ਧਾਗਾ ਪਾ ਲਿਆ। ਇਸ ਤਰ੍ਹਾਂ ਜਿਹੜੀ ਲੈਸ ਹੈ ਨਾ, ਇਹਨੂੰ ਇਹਦੇ ਉੱਪਰ ਰੱਖਾਂਗੇ। ਇਹਦੇ ਉੱਪਰ ਸੈਂਟਰ 'ਚ ਇੱਕ ਹੀ ਸਿਲਾਈ ਲੱਗੂਗੀ। ਇੰਨੇ ਨਾਲ ਹੀ ਬਹੁਤ ਸੋਹਣਾ ਡਿਜ਼ਾਈਨ ਬਣ ਜੂਗਾ। ਆ ਜਿਹੜਾ ਕੱਪੜਾ ਜੀ, ਇਹ ਆਪਣਾ ਨਾ ਇਸ ਤਰ੍ਹਾਂ ਫੋਲਡ ਕਰ ਦਾਂਗੇ ਤੇ ਇਹ ਤਰਪਾਈ ਹੋ ਜੂਗਾ ਹੇਠਾਂ। ਇਹਦੇ ਤੇ ਆਪਾਂ ਨਾ ਇਸ ਤਰ੍ਹਾਂ ਮੁੜ ਕੇ ਕੱਚੀ ਸਿਲਾਈ ਮਿਲਾ ਦਾਂਗੇ ਤੇ ਫਿਰ ਇਹਨੂੰ ਸਿੱਧੀ ਸਿਲਾਈ ਇਸ ਤਰ੍ਹਾਂ ਮਾਰ ਕੇ, ਪਰ ਇਹਦੇ ਤੇ ਕੰਨੀ ਆਪਾਂ ਨੂੰ ਸਿਲਾਈ ਲਾਉਣ ਦੀ ਵੀ ਲੋੜ ਨਹੀਂ, ਤੇ ਇਸ ਤਰ੍ਹਾਂ ਸਿਲਾਈ ਲਾ ਦਿੰਦੇ ਆਪਾਂ ਉੱਪਰ, ਕੱਚੀ ਸਿਲਾਈ ਲਾ ਦਿੰਦੇ ਹਾਂ, ਫਿਰ ਤਰਪਾਈ ਹੋ ਜੂਗਾ। ਆ ਦੇਖ ਸਕਦੇ ਹੋ ਜੀ, ਆਪਣਾ ਡਿਜ਼ਾਈਨ ਬਣ ਕੇ ਤਿਆਰ ਆ। ਪ੍ਰਿੰਟਡ ਸੂਟ ਨੂੰ ਆਪਾਂ ਸਸਤੇ ਜਿਹੇ ਦੇ ਵਿੱਚ ਤਿਆਰ ਕਰ ਲਿਆ, ਬਹੁਤ ਹੀ ਘੱਟ ਖਰਚੇ ਦੇ ਵਿੱਚ, ਤੇ ਆਪਦੇ ਹੱਥ ਦੀ ਮਿਹਨਤ ਆ ਜੀ ਤੇ ਕੱਪੜਾ ਬਸ। ਤੇ ਕੋਈ ਵੀ ਡਿਜ਼ਾਈਨ, ਕੋਈ ਵੀ ਕੰਮ ਔਖਾ ਨਹੀਂ ਹੁੰਦਾ ਜੇ ਆਪਾਂ ਇੱਕ ਵਾਰੀ ਮਨ ਦੇ ਵਿੱਚ ਸੋਚ ਲਿਆ ਨਾ ਵੀ ਆਹ ਆਪਾਂ ਕੰਮ ਇੱਦਾਂ ਕਰ ਲਾਂਗੇ, ਤੇ ਫਿਰ ਕੋਈ ਵੀ ਕੰਮ ਔਖਾ ਨਹੀਂ ਲੱਗਦਾ, ਕਰਨ ਦੇ ਵਿੱਚ ਆਸਾਨੀ ਹੋ ਜਾਂਦੀ ਆ। ਠੀਕ ਹੈ ਜੀ, ਮੇਰੀ ਵੀਡੀਓ ਕਿਸ ਤਰ੍ਹਾਂ ਲੱਗੀ ਤੁਹਾਨੂੰ? ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਆਪਣਾ ਦੂਸਰਾ ਚੈਨਲ ਆ ਜਸਪ੍ਰੀਤ ਮਲਟੀ ਕੁਕਿੰਗ ਚੈਨਲ, ਉਹਨੂੰ ਵੀ ਸਪੋਰਟ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰੋ। ਉਹਦੇ ਤੇ ਵੀ ਆਪਾਂ ਰੈਸਪੀ ਲੈ ਕੇ ਆਇਆ ਕਰਾਂਗੇ ਹਰ ਰੋਜ਼ ਤਰ੍ਹਾਂ ਵੀਡੀਓ। ਜਿਸ ਤਰ੍ਹਾਂ ਇਸ ਚੈਨਲ ਨੂੰ ਤੁਸੀਂ ਪਿਆਰ ਦਿੱਤਾ, ਉਸੇ ਤਰ੍ਹਾਂ ਹੀ ਉਸ ਚੈਨਲ ਨੂੰ ਦਿਓ ਜੀ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।